उतातिर भए एक्लै।
ਸਤਿ ਸ੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल, त्यस्तो टेन्सन टेन्सन नमान्नु, पुरा छातीमै हात नलाग्यो भने
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
सिधा सिधा एकैमा माथि एकैमा माथि अमेरिका मान्छेको दुई तिन अलि हुन्छ एकै हात।
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ, ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਦਾ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
आज पनि अस्ति थियो के आज हान्नु भएको हामीलाई।
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ, ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ।
ल।
ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ, ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਕਹਿੰਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆਪ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।